ਸਭ ਤੋਂ ਵੱਡਾ ਸਬਕ। ਸਭ ਤੋਂ ਵੱਡਾ ਸਬਕ ਇਹ ਕਹਾਣੀ ਤਿੰਨ ਦੋਸਤਾਂ ਦੀ ਹੈ: ਗਿਆਨ, ਦੌਲਤ ਅਤੇ ਵਿਸ਼ਵਾਸ। ਤਿੰਨੇ ਬਹੁਤ ਚੰਗੇ ਦੋਸਤ ਸਨ। ਤਿੰਨਾਂ ਵਿੱਚ ਬਹੁਤ ਪਿਆਰ ਸੀ। ਇੱਕ ਵਾਰ ਕਿਸੇ ਕਾਰਨ ਤਿੰਨਾਂ ਨੂੰ ਵੱਖ ਹੋਣਾ ਪਿਆ। ਫਿਰ ਤਿੰਨਾਂ ਨੇ ਪੁੱਛਿਆ ਇੱਕ ਦੂਜੇ ਨੂੰ ਕਿ ਅਸੀਂ ਅੱਜ ਤੋਂ ਬਾਅਦ ਕਿੱਥੇ ਮਿਲਾਂਗੇ? ਤਾਂ ਗਿਆਨ ਨੇ ਕਿਹਾ, ਤੁਹਾਨੂੰ ਮੈਂ ਮੰਦਰਾਂ, ਮਸਜਿਦਾਂ ਅਤੇ ਕਿਤਾਬਾਂ ਵਿੱਚ ਮਿਲਾਂਗਾ। ਦੌਲਤ ਨੇ ਕਿਹਾ, ਤੁਹਾਨੂੰ ਮੈਂ ਅਮੀਰਾਂ ਕੋਲ ਮਿਲਾਂਗਾ। ਵਿਸ਼ਵਾਸ ਚੁੱਪ ਰਿਹਾ ਅਤੇ ਕੁਝ ਨਾ ਬੋਲਿਆ। ਤਾਂ ਦੋਨਾਂ ਦੋਸਤਾਂ ਨੇ ਚੁੱਪ ਰਹਿਣ ਦਾ ਕਾਰਨ ਪੁੱਛਿਆ ਤਾਂ ਵਿਸ਼ਵਾਸ ਨੇ ਰੋਂਦੇ ਹੋਏ ਕਿਹਾ, ਇੱਕ ਵਾਰ ਮੈਂ ਜਾਂਦਾ ਹਾਂ, ਮੈਂ ਫਿਰ ਕਦੇ ਨਹੀਂ ਮਿਲਦਾ। ਇੱਕ ਛੋਟੀ ਜਿਹੀ ਕਹਾਣੀ ਸਾਨੂੰ ਸਿਖਾਉਂਦੀ ਹੈ ਕਿ ਤੁਸੀਂ ਜਦੋਂ ਚਾਹੋ ਗਿਆਨ ਅਤੇ ਦੌਲਤ ਪ੍ਰਾਪਤ ਕਰ ਸਕਦੇ ਹੋ, ਪਰ ਭਰੋਸਾ ਇੱਕ ਅਜਿਹੀ ਚੀਜ਼ ਹੈ ਜੋ ਇੱਕ ਵਾਰ ਟੁੱਟ ਜਾਵੇ ਤਾਂ ਉਸ ਨੂੰ ਵਾਪਸ ਪ੍ਰਾਪਤ ਕਰਨਾ ਬਹੁਤ ਮੁਸ਼ਕਲ ਹੈ। ਵੀਡੀਓ ਵਧੀਆ ਲੱਗੀ ਤਾਂ ਲਾਈਕ, ਕਮੈਂਟ ਜ਼ਰੂਰ ਕਰਕੇ ਦੱਸਣਾ ਕਿ ਕਿਵੇਂ ਲੱਗੀ। ਜਿਨ੍ਹਾਂ ਵੀਰਾਂ ਭੈਣਾਂ ਨੇ ਅਜੇ ਚੈਨਲ ਸਬਸਕ੍ਰਾਈਬ ਨਹੀਂ ਕੀਤਾ, ਉਹ ਸਬਸਕ੍ਰਾਈਬ ਜ਼ਰੂਰ ਕਰਨਾ ਜੀ। ਧੰਨਵਾਦ।